ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਜਿਹੜੀ ਅੱਜ ਹੋ ਗਈ 26 ਨਵੰਬਰ 2025 ਹੋ ਚੁੱਕੀ ਆ ਤੇ ਬਈ ਕੋਟਕਪੂਰੇ ਆਏ ਆ ਆਪਾਂ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਹੋ ਚੁੱਕੇ ਆ ਤੇ ਬਾਕੀ ਵੀ ਰੇਟ ਦੇਖਾਂਗੇ ਅੱਜ ਦਾ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਵੀ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰੇ ਜੇ। ਤੇ ਟਰਾਲੀਆਂ ਵੀ ਅੱਜ ਲਗਭਗ ਜਿਹੜੀਆਂ ਅੱਜ ਆਈਆਂ 13-14 ਨਗ ਅੱਜ ਆਏ ਆ ਤੇ ਰੇਟ ਦੇਖਾਂ। ਗਾਹਕ ਵੀ ਅੱਜ ਹੈ, ਬਾਹਰ ਦਾ ਗਾਹਕ ਵੀ ਅੱਜ ਆਇਆ। ਤੇ ਬਾਕੀ ਡੇਲੀ ਦਾ ਰੇਟ ਆ, ਦੇਖਦੇ ਆ ਅੱਜ ਦਾ ਰੇਟ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੇ ਜੇ।
ਬਈ ਆ ਜਾਓ। ਹੁਣੇ ਪੁੱਛ ਦਿੰਦੇ ਆ। ਟਰਾਲੀ ਕਿਹਦੀ ਵੀਰੇ? ਟਰਾਲੀ ਵਾਲਾ ਕਿਹੜਾ ਬਾਈ?
ਸਹੀ ਆ।
ਜੀਵਨ ਕੀ ਆ?
ਉਹ ਟਰਾਲੀ ਤੇ ਬੈਠਾ ਬਾਈ।
ਆਵਾਜ਼ ਮਾਰ ਉਹਨੂੰ।
ਬਾਈ ਹੈਲੋ, ਆਇਓ ਮਾੜਾ ਜਿਹਾ।
ਟਰਾਲੀ ਤੇ
ਗੱਲ ਕਰੀ ਜਾਂਦਾ।
ਆ ਲੱਗੇ ਖੁੰਬਾਂ।
ਉਹੀ ਮੈਂ ਸੋਚੀ ਜਾਂਦਾ ਹੈ, ਲੈ ਮਾੜਾ ਫੋਨ ਲੈ।
ਬੋਲੀ ਇਸ ਟਾਈਮ ਤੇ ਚੁੱਕੀ ਆ।
ਤਾਂ ਵੀਡੀਓ ਬਣਾ ਲੈਂਦੇ।
ਤਾਂ ਕੈਮਰਾ ਸਾਫ਼ ਕਰਨ ਵਾਲਾ।
ਚਾਹ ਪੀ ਗਏ ਨੇ ਸਵੇਰੇ?
ਆ ਦੇ ਹੁਣ ਇੱਧਰ ਕਰੇ ਕੈਮਰਾ।
ਚਾਹ ਦੀਆਂ ਚੁਸਕੀਆਂ ਲੈ ਰਿਹਾ ਸੀ ਸਵੇਰੇ ਸਵੇਰੇ, ਠੰਡ ਦਾ ਸਮਾਂ।
ਅੰਦਰ ਦੀ ਪੰਡਾਂ ਹੀ ਆ ਸਾਰੀਆਂ। ਅੰਦਰ ਦੀ ਤੂੜੀ ਹੈ, ਪੰਡਾਂ ਹੀ ਬਾਈ। ਬੋਲੋ।
250 ਬਈ।
250 ਰੁਪਿਆ, 250, 55, 60। ਆਪਾਂ ਕਿੱਥੇ ਲੈਣੀ ਹੈ? ਬਹਿਬਲ ਜਾਓਗੇ ਬਾਈ? ਬਹਿਬਲ।
ਰੋਡ ਦੇ ਉੱਤੇ ਹੀ ਆ, ਹਾਈਵੇ ਤੇ।
ਜ਼ਿਆਦਾ ਵੜਾਂਗੇ।
300 ਰੁਪਿਆ ਕਿਰਾਇਆ। 60 ਰੁਪਏ ਜੀ, 60 ਰੁਪਏ, 65 ਰੁਪਏ, 265 ਰੁਪਏ, 70 ਰੁਪਏ, 75 ਰੁਪਏ, 80, 85, 285 ਰੁਪਏ, 90, 95, 305, 305, 10, 15, 20, 25, 30, 35, 40, 45, 350 ਜੀ, 55, 355, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 445 ਬੋਲਾਂਗੇ। 445 ਰੁਪਏ।
ਲਓ ਵੀ, ਪਹਿਲੀ ਟਰਾਲੀ ਲੱਗੀ ਹੈ 400 ਤੇ 45 ਰੁਪਏ। ਬਾਕੀ ਅੱਗੇ ਦੇਖਦੇ ਆ ਬਈ ਨਗ ਜਿਹੜੇ ਅੱਜ ਆਏ ਆ, ਘੱਟੋ ਘੱਟ ਵੀ ਜਿਹੜੇ 14-15 ਨਗ ਆਏ ਆ।
ਆ ਕਿਹਦੀ ਹੈ ਬਾਈ? ਨਹੀਂ ਫਿਰ ਅੰਦਰ ਦੀ ਹੈ।
ਹਾਂ ਹਾਂ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300 ਰੁਪਿਆ, 300 ਰੁਪਿਆ, 5 ਰੁਪਏ, 10, 15 ਹੈ, 400, 25, 425 ਬੋਲਣਾ ਬਾਈ ਨੇ।
25 ਕਰਦੇ।
30 ਰੁਪਏ, 430 ਬੋਲਦਾ ਕੋਈ?
35।
35 ਰੁਪਏ, 40 ਰੁਪਏ, 440 ਬੋਲਾਂਗੇ ਨਾ? 440 ਰੁਪਏ ਬਾਈ।
440 ਰੁਪਏ।
ਲਓ ਵੀ, ਆਹ ਟਰਾਲੀ ਲੱਗੀ 400 ਤੇ 40 ਰੁਪਏ ਅੰਦਰ ਦੀ ਤੂੜੀ ਬਈ ਇਹ ਸੀਗੀ। ਤੇ ਬਾਕੀ ਅੱਗੇ ਦੇਖਦੇ ਆਂ।
ਤੇਰਾ ਪੰਡ ਪੁੰਡ ਵਿੱਚ ਹੁੰਦੀ ਆ।
ਨਹੀਂ ਨਹੀਂ, ਹੋ ਹੀ ਨਹੀਂ ਸਕਦੀ, ਬਾਕੀ ਵੇਖ ਲੈ।
ਖੁੱਲੀ ਆ? ਨਹੀਂ। ਥੱਲੇ ਖੁੱਲੀ ਆ?
ਹਾਂਜੀ।
ਅੰਦਰ ਦੀ ਆ?
ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 400, 10, 20, 25, 425 ਰੁਪਏ ਬੋਲਾਂ ਬਾਈ ਨੇ। 425 ਰੁਪਏ ਬਾਈ, ਕਿਹਦੀ ਟਰਾਲੀ ਆ?
ਆਪਣੀ। 400 ਤੇ 25 ਰੁਪਏ ਵੀ ਲੱਗੀ ਆ ਤੇ ਉੱਪਰ ਪੰਡਾਂ ਤੇ ਵਿੱਚ ਵੀ ਖੁੱਲੀ ਪਾਈ ਹੋਈ ਆ ਤੇ ਅੰਦਰ ਦੀ ਤੂੜੀ ਇਹ ਆ ਬਈ। ਤੇ ਬਾਕੀ ਅੱਗੇ ਦੇਖਦੇ ਆ।
ਬਾਹਰ ਨਹੀਂ ਪੁੱਛਿਆ ਅਗਲਾ ਹੈ। ਹਾਂ, ਅਗਲਾ ਨਹੀਂ ਕਹੀ ਜਾਂਦਾ। ਆ ਜਾ ਬਈ, ਆ ਜਾ ਕਰਾ।
ਹੋਰ ਜੀ।
ਤੇਰੇ 10।
ਓਏ ਆ ਜਾ ਯਾਰ।
ਨਹੀਂ, 300 ਰੁਪਇਆ ਲਊਗਾ ਜਿਹੜਾ 100 ਰੱਖ ਬਾਈ।
ਤੂੜੀ ਵੇਚਣ ਆਇਆ, ਜਿੱਥੇ ਜਾਣਾ ਫਾਇਦਾ ਦੱਸ
ਨਹੀਂ ਜਾਂਦੇ ਮੇਰੇ ਲਈ ਤਾਂ ਵੇਖ ਲਾ, 200 ਜਾਂਦਾ ਨਹੀਂ ਕੋਈ ਹੁਣ ਮੇਰੇ ਕੀ ਬਸ 100 ਨਾ ਤੂੜੀ ਜਾਵੜੇ ਨਹੀਂ ਘਰੇ ਤੇਰੇ।
ਉਹਦੇ ਜਾਵੜ ਨੇ ਜਿਹੜਾ ਸਹੀ ਰੇਟ ਚੱਲੀ ਜਾਂਦਾ।
ਯਾਰ ਬਾਈ, ਤੇਰੇ ਸਾਹਮਣੇ ਆ, ਮੇਰੇ ਲਈ ਤਾਂ ਭਲਾ ਤੂੜੀ ਆ।
ਉਹ 100 ਰੁਪਏ ਨਾਲ ਹੁਣ ਕੀ ਫਰਕ ਪੈਂਦਾ?
ਉਹ ਟਿੱਡੇ ਦੁਬਾਰਾ ਕਰਾ ਦੇ ਤੇਰੇ ਲੈ ਤੇਰੇ।
ਬੋਲੀ। ਚੱਲ 250 ਦੇ ਦਾਂਗੇ ਉਹਨੂੰ, ਚੱਲਾਂਗੇ।
ਉਹ 250 ਲੈ ਲੈ ਯਾਰ, ਨਹੀਂ ਜਾਂਦੇ ਬਾਈ, 50 ਨਾਲ ਸੀ ਹੋ ਜੂ ਯਾਰ। ਚੱਲ ਲੈ ਬਾਈ, 300 ਰੁਪਏ ਲੈ ਲਈ, 300 ਲੈ ਲਈ।
ਚੱਲ ਯਾਰ,
420 ਰੁਪਏ ਮੇਰੇ ਭੇਜ ਯਾਰ, ਭੇਜਣੀ 420 ਭੇਜ ਦੇ।
ਖੜੀ ਰਹਿਣ ਦੇ ਯਾਰ।
425 ਹੋਈ ਹੈ, 420 ਰੁਪਏ ਇੱਥੇ ਲਾ ਦੇ ਫਿਰ। ਆ ਲਾਏ ਮੈਂ 50 ਰੁਪਏ ਮਿਲੂਗਾ।
ਘੰਟਾ ਹੋ ਗਿਆ ਫੋਨ ਉਡਾਈ ਜਾਂਦਾ।
ਲਓ ਵੀ 400 ਤੇ 20 ਰੁਪਏ ਵੀ ਹੋ ਗਈ ਇਹ। ਪਹਿਲਾਂ ਬਾਹਰ ਜਾਣੀ ਸੀ ਤੇ ਹੁਣ ਵੀ ਇੱਥੇ ਹੀ ਆਂਦੇ ਲਾ ਦਿਆਂਗੇ ਲੋਕਲੀ।
ਲੱਗ ਗਿਆ ਪਤਾ।
ਉਹ ਜਾ, ਕਿੱਧਰ ਗਿਆ? ਤੂੰ ਜਾਏਗਾ?
ਨਹੀਂ ਬਈ, ਮੈਂ ਲੈ ਕੇ ਭੇਜ ਦੇਣਾ, ਭੇਜ ਦੇਣਾ, ਬੋਲੀ ਕਰੀ ਭੇਜ ਦੇ।
ਉਹ ਕਿੱਧਰ ਗਿਆ ਬੰਦਾ? ਜਾਏਗਾ? ਹਾਂ, ਚੱਲ ਫਿਰ ਜਾ ਬੜਾ।
440 ਤੱਕ ਆ।
200 ਇਹਨਾਂ ਦਾ
ਯਾਰ, ਮੈਂ ਇੱਧਰ।
ਹਾਂ, ਕਿਹਦਾ?
ਮੇਰਾ ਤਾਂ 200 ਹੈ।
ਨਹੀਂ ਨਹੀਂ, ਆਖੀ ਖੜਾ ਮੈਂ ਨਹੀਂ।
ਨਹੀਂ ਜਾਣਾ।
ਚੌਥੀ ਟਰਾਲੀ ਦੇ ਕੋਲ ਪਹੁੰਚੇ ਹੈਗੇ ਆ ਜੀ ਆਪਾਂ, ਦੇਖੋ ਵੀ।
ਹੋਰ ਕਿਹੜਾ ਲਾਉਣ ਵਾਲਾ ਯਾਰ?
ਮੈਂ ਹੈਗਾ।
ਤੂੰ ਜਾਏਗਾ?
ਜਾ ਫਿਰ ਪਰਚੀ ਫੜਾ ਉਹਨੂੰ।
ਹੈਂ, ਲੈ
ਕਿਹਦੀ ਆ ਬਾਈ?
ਖੜਾ ਇੱਥੇ।
300 ਰੁਪਏ ਲਵਾਈ ਜਾਂਦਾ।
ਉਹ ਛੋਟੀ ਟਰਾਲੀ 250 ਲੈ ਲਈ। ਚੱਲ ਬੋਲੋ ਜੀ, ਕਿਹਦੀ
ਐ ਫਿਰ
ਕਾਲਜ ਰੋਡ
ਆ ਬਾਈ?
ਪਰਚੇ ਦੇ ਫਿਰ।
ਪਰਚੀ ਦਿੱਤੀ ਦਾ ਤੈਨੂੰ,
ਕਿੱਥੇ ਦਿੱਤੀ ਨਹੀਂ?
ਵੱਡਾ ਸਾਰਾ ਹਾਂ 400।
ਪਰਚੀ ਫੜਾਈ ਨਹੀਂ ਉਹਨੂੰ ਓਏ।
ਆ ਜਾਂਦਾ ਬੰਦਾ ਤੇਰੇ ਨਾਲ।
ਕਿਹਦੀ ਆ ਬਾਈ ਟਰਾਲੀ?
ਇੱਕ ਮਿੰਟ ਖੜ ਜੀ ਬਾਈ, ਮੈਂ ਚੱਲਦਾ ਨਾਲ।
ਅੰਦਰ ਦੀ ਆ, ਅੰਦਰ ਦੀ ਥੋੜੀ ਬੋਲੋ ਬਾਈ।
350 ਦੇ ਯਾਰ।
350, 55, 60, 65, 70, 75, 80, 85, 420, 25, 425 ਬੋਲਾਂਗੇ ਨਾ।
60, 70, 80, 420 ਕਰਦੇ
30 ਰੁਪਏ, 35, 40, 45, 450, 450 ਬੋਲਾਂਗੇ ਨਾ। ਆ ਜਾ ਬਾਈ, 450।
ਲੋ ਵੀ 450 ਰੁਪਏ ਲੱਗੀ ਵੀ ਆਹ ਟਰਾਲੀ ਅੰਦਰ ਦੀ ਤੂੜੀ ਇਹ ਸੀ, ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਦੇਖਦੇ ਆ।
ਕਿਹਦੀ ਆ ਬਾਈ?
ਮਾੜਾ ਇੱਧਰ ਨੂੰ ਰਹੀ ਇੱਥੇ ਜੀ।
ਅੰਦਰ ਦੀ ਥੋੜੀ ਬੋਲੋ ਜੀ।
350,
350, 350, 60, 65, ਪੁੱਛੀ ਬਾਈ ਜਾਊਗਾ।
65,
70, 80, 85, 90, 400, 5, 10, 15, 20, 420 ਰੁਪਏ, 25, 30, 35, 435 ਬੋਲਾਂਗੇ ਨਾ।
80, 90, 5 ਕਰਦੇ 15।
435 ਰੁਪਏ ਬਾਈ ਇੱਥੇ ਲਾਉਣੀ।
ਲੋ ਵੀ ਆਹ ਟਰਾਲੀ ਲੱਗੀ 400 ਤੇ 35 ਰੁਪਏ ਤੇ ਬਾਕੀ ਵੀ ਅੱਗੇ ਦੇਖਾਂਗੇ।
435 ਰੁਪਿਆ ਰੇਟ ਆ ਨਾਲ ਜੁੜਨ ਦੇ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਨਾਲ ਜਿਹੜੀ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਦਿਓ, ਕਲਿੱਕ ਕਰਦੇ ਤਾਂ ਕਿ ਨਈ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ।
ਕਿਹਦੀ ਡਾਲੀ ਵੀਰੇ? ਲਾਈ ਬਾਈ, ਉੱਤੋਂ ਲਾਇਆ ਪੂਰਾ, ਆਪਾਂ ਕਿਹੜਾ ਟੋਕਰਾ ਭਰਨਾ।
ਜਿਹੜਾ ਉਹ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜਿਹੜਾ ਉਹ ਕਰ ਦਿਆ ਕਰੋ, ਬੇਨਤੀ ਆ। ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੂੜੀ ਦੀ ਬੋਲੀ ਦੀਆਂ ਤੁਸੀਂ ਇਸ ਟਾਈਮ ਤੇ ਦੇਖ ਰਹੇ ਹੈਗੇ ਹੋ।
ਉਹ ਗਿਆ ਬਾਈ, ਲਾਊਗਾ।
ਆ ਲੱਗ ਜੂ ਤਾਂ ਆਪਣਾ।
ਆ ਜਾ ਬਈ, ਆ ਜਾ ਕਰਾਂ।
ਦੂਰ ਦੂਰ।
ਅੰਦਰ ਦੀ ਤੂੜੀ ਬੋਲੋ ਜੀ, ਖੁੱਲੀ ਆ ਬਾਈ। ਸਿੱਖਾਂ ਵਾਲੇ ਜਾਏਗਾ? ਨਹੀਂ ਜਾਣਾ ਬਾਈ। ਬੋਲੋ ਜੀ।
350।
350, 350, 350, 350।
ਅੰਦਰ ਲਿਆ।
ਹਾਂ।
ਅੰਦਰ ਕਰ ਦੇ।
ਹੈਂ? 70, 80, 400, 400 ਰੁਪਿਆ ਬੋਲਾਂ ਬਾਈ। 5 ਰੁਪਏ, 405 ਬੋਲਾਂ ਕਿਨੇ? 405 ਰੁਪਏ ਬਾਈ। ਕੀ ਡਲੀ ਹੈ?
405 ਰੁਪਏ।
ਲੋ ਵੀ।
ਲਓ ਜੀ, ਇਹਦਾ ਰੇਟ ਲੱਗਾ 405 ਰੁਪਏ।
ਕੋਟਕਪੂਰਾ ਦੀ ਮੰਡੀ ਚੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਆਪਣੀਆਂ ਗੋਲੀਆਂ ਜਿਹੀਆਂ ਪਈਆਂ ਰਾਜਵਿੰਦਰ ਦੀਆਂ ਉੱਥੇ ਕਿ ਨਹੀਂ?
ਕਮੈਂਟ ਆ ਜਿਹੜੇ ਉਹ ਜ਼ਰੂਰ ਕਰਦੇ ਜਾਓ ਤੇ ਵੀਡੀਓ ਨੂੰ ਲਾਈਕ ਕਰਦੇ ਜਾਓ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਸਬਸਕ੍ਰਾਈਬ
ਨਹੀਂ, ਗੋਲੀਆਂ ਜਿਹੀਆਂ ਵੇਖਾਂ ਪਈਆਂ ਰਾਜਵਿੰਦਰ ਦੀਆਂ ਉੱਥੇ ਕਿ ਨਹੀਂ?
ਹੈਂ?
ਕੋਈ ਲੈ ਗਿਆ?
ਕਰ ਦਿਓ ਤਾਂ ਕਿ
ਮੈਂ ਕਿਹਾ ਨਹੀਂ ਬਾਬਾ।
ਵੀਡੀਓ ਮੈਂ ਤਾਂ ਲਾ ਲਾ, ਮੈਂ ਤਾਂ ਬਸ 2-3 ਮਿੰਟ ਦੀ ਕਰੂੰ। ਕਿੰਨੀ ਕਿੰਨੀ ਕੁ ਵੱਡੀ ਬਣਾਉਣੀ?
ਆ ਬਹੁਤ ਬਣ ਜੂਗੀ।
ਮੈਂ ਤਾਂ ਐ ਵਾਲੀ ਬਣਾ ਲੂੰਗਾ, ਫਿਰ ਐਂ ਦੇ ਦੂੰਗਾ ਕਿਸੇ ਨੂੰ ਚਾਹੀਦੀ ਹੈਗੀ।
ਉੱਠ ਕੇ ਥੋੜੀ ਜਾ ਵੜੂਗੀ ਇਹ। ਜਾਊ ਤਾਂ ਰਾਹ ਵਜਦੀ। ਟਰਾਲੀ ਕਿਹਦੀ ਵੀਰੇ? ਲਾਇਓ ਤੂੜੀ।
ਆ ਫਰਸ਼ ਨਿੱਗਦੀ ਕਰਕੇ ਤਾਂ ਪਹਿਲਾਂ
ਗਿੱਲੀ ਗੁੱਲੀ ਤਾਂ ਨਹੀਂ ਬਾਈ? ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੀ ਦੋ। ਖੁੱਲੀ ਆ ਬਾਈ।
ਉੱਤੇ ਪੰਡਾ
ਨੇੜੇ ਆ ਯਾਰ ਵੇ।
ਕੋਈ ਚੀਜ਼ ਹੈ ਜੀ, ਸਿੱਖਾਂ ਵਾਲੇ ਕੋਈ ਚੀਜ਼ ਹੈ।
200 ਰੁਪਿਆ, 200 ਰੁਪਿਆ, 200 ਰੁਪਿਆ, 5 ਰੁਪਏ ਬਾਈ।
20 ਕਰਦੇ।
ਟਰਾਲੀ ਕਿਹਦੀ ਆ? ਬਾਈਬਲ ਜਾਏਗਾ? 300 ਰੁਪਿਆ ਕਿਰਾਇਆ। ਬੋਲ ਛੇਤੀ ਬੋਲ ਜੇ ਜਾਣਾ ਤਾਂ।
ਬਹਿਬਲ ਕਿਹੜਾ ਕੈਨੇਡਾ ਜਹਾਜ਼ ਦਾ ਬਹਿਬਲ ਖੜਾ।
ਯਾਰ ਪੁੱਛ ਤਾਂ ਲੈਣ ਦੇ ਬਾਈ ਯਾਰ, ਕੈਨੇਡਾ
ਹਾਂ, ਬਹਿਬਲ।
ਜਾਊਗਾ ਬਾਈ। 20, 25, 250, 60, 80, 280 ਰੁਪਏ, 85, 285, 90, 300, 300 ਬੋਲਾਂਗੇ ਨਾ?
85 ਕਰੇ। 5 ਕਰ ਦੇ।
305, 10, 15, 20, 25, 30, 35, 40, 45, 350, 55, 355 ਬੋਲਦਾ ਕੋਈ? 355 ਰੁਪਏ।
ਲੋ ਵੀ 300 ਤੇ 55 ਰੁਪਏ ਲੱਗੀ ਆ ਵੀ ਇਹ ਟਰਾਲੀ ਤੇ ਬਾਹਰ ਦੀ ਬਾਕੀ ਵੀ ਤੂੜੀ ਸੀ।
355 ਰੁਪਏ ਰੇਟ।
ਕਿਹੜਾ ਪਿੰਡ? ਗਿੱਲੀ ਗੁੱਲੀ ਨਾ ਹੋਵੇ ਬਾਈ, ਬਾਕੀ ਠੀਕ ਹੈ। ਠੀਕ ਹੈ, ਜਿਹੜੇ ਮੁੜ ਕੇ ਉੱਥੇ ਜਾ ਕੇ ਫਿਰ ਰੌਲੇ ਵਾਲਾ ਕੰਮ ਹੋ ਜਾਏ।
ਕਹਿੰਦਾ ਕੌਣ ਆ ਮਾਲਕ ਵੀ ਹੈੱਡ?
ਸਾਨੂੰ ਕੋਈ ਵੀ ਸੁੱਕੀ ਹੋਵੇ ਬਿਲਕੁਲ ਵਧੀਆ। ਕਿੰਨੀ ਡਾਲੀ ਬਾਈ?
ਆਪਣੀ ਆਪਣੀ ਆਪਣੀ।
300 ਬਾਈ। ਚੱਲ ਕਰਾਂ। ਹਾਂਜੀ।
ਰੱਖ 400।
400, 405, 10, 15, 20, 25, 30, 35, 40, 45, 450, 55, 60, 460। ਬੋਲਾਂਗੇ ਨਾ, 460 ਰੁਪਏ ਬਹਿ।
ਲਓ ਵੀ 400 ਤੇ 60 ਰੁਪਏ ਇਹ ਲੱਗੀ ਆ ਤੇ ਅੰਦਰ ਦੀ ਵੀ ਤੂੜੀ ਸੀ ਬਾਕੀ ਇਹ। ਜਾਂ ਤੂੜੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ।
ਆ ਜਵਲਾ ਆਪਣੀ ਆ 27 ਪੰਡਾ।
28 ਲਈ ਜਾਣੀ।
ਹੈ ਨਹੀਂ ਜਾਣੀ ਥੱਲੇ।
ਅੰਦਰ ਦੀ ਤੂੜੀ ਬੋਲੋ ਜੀ।
ਬਾਸਮਤੀ ਲੱਦੀ ਵੇ ਥੱਲੇ।
ਅੱਛਾ।
ਹਾਂ, 27 ਪੰਡਾ।
ਕੁਆਲਿਟੀ ਚੈੱਕ ਕਰੋ ਪਹਿਲਾਂ।
ਬੋਲੋ ਜੀ ਬੋਲੋ। 300 ਰੁਪਿਆ, 300, 400, 10, 410 ਰੁਪਏ, 15। ਬਾਈ 23 ਪੰਡਾਂ ਹੀ ਆ, ਬਾਕੀ ਬਾਸਪਤੀ ਲੱਦੀ ਆ ਵਿੱਚ।
27 ਪੰਡਾ।
ਕਿਤੇ ਵਿੱਚ ਹੀ ਕਰ ਲਓ।
ਤੁਸੀਂ ਆ ਨਾ ਕਿਤੇ ਤੂੜੀ ਨਹੀਂ, ਉਹਨਾਂ ਨੇ ਵੱਡੇ ਡਾਂਗ ਲੈਣੇ ਆ।
ਨਹੀਂ, ਕਿਤੇ ਕਹਿੰਦੇ ਬਾਸਮਤੀ ਵੀ ਵਿੱਚ ਹੀ ਆ।
ਕਿਹੜਾ ਆਪਾਂ ਪਹਿਲਾਂ ਦੱਸ ਦਿੰਦੇ ਜਿਹੜੀ ਗੱਲ ਆ।
410 ਕੀਤੇ। 10, 410 ਬੋਲਾਂਗੇ ਨਾ, 410 ਰੁਪਏ ਬਾਈ ਜੀ।
ਲੋ ਵੀ 400 ਤੇ 10 ਰੁਪਏ ਵੀ ਰੇਟ ਲੱਗਿਆ ਇਹਦਾ।
ਨਹੀਂ ਬੋਲੀ ਤੇਰੀ ਨਹੀਂ ਬੋਲੀ ਤੂੜੀ ਪੰਡੇ ਘੱਟ ਤੇ ਪਾਹੋਂ ਥਾਈ ਆਪਣਾ ਬਾਕੀ ਤੋਂ ਪਤਾ ਤੋਂ
ਕਿੰਨੀ ਟਰਾਲੀ ਵੀਰੇ? ਟਰਾਲੀ ਵਾਲਾ ਕਿਹੜਾ?
ਆ ਜਾਓ ਬਾਈ ਜੀ, ਟਰਾਲੀ ਵਾਲਾ ਬਾਈ ਆ ਗਿਆ, ਚੜ ਗਿਆ ਤਾਂ
ਉਸ ਨਾਲ ਦਾ ਹੀ ਆ।
ਭਰ ਲਿਆ ਬਾਈ ਨੇ।
ਪਹੁੰਚ ਗਿਆ।
ਆ ਗਿਆ ਫੌਜੀ, ਮਾਲ ਆ ਗਿਆ।
ਕਹਿਣਾ ਸਿੱਖਾਂ ਵਾਲੇ ਆ ਨੰਬਰ ਤੇਰਾ ਯਾਰ, ਤੂੜੀ ਚੰਗੀ ਆ। ਹਾਂ ਹਾਂ, ਮੇਰਾ ਹੈ। 250 ਰੁਪਿਆ, 300 ਰੁਪਿਆ, 5, 350, 55, 355। ਬੋਲਣਾ ਬਾਈ ਕਿਨੇ? 60, 65, 70, 75, 80, 90, 390। ਬੋਲਣਾ ਕਿਨੇ? 390 ਰੁਪਏ ਲਿਖੀ ਸਿੱਖਾਂ ਵਾਲੇ।
ਲੋ ਵੀ ਆਹ ਟਰਾਲੀ ਵੀ ਹੋਈ 300 ਤੇ 90 ਰੁਪਏ ਹੋ ਗਈ ਆ ਬਈ। ਤੇ ਬਾਕੀ ਅੱਗੇ ਦੇਖਦੇ ਆ।
ਮੈਲੀ ਨੂੰ ਬਾਲਾ ਹੀ ਖਾਂਦੇ ਨੇ।
ਕਿਹਦਾ ਮਾਲ ਆ?
ਆਇਆ ਵੇਣੇ
ਕੌਣ ਆ ਮਾਲ?
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ?
ਇੱਕ ਸਾਰੀ ਹਾਂ,
ਬਾਹਰ ਦੀ ਆ ਬਾਈ। ਮਾੜੀ ਮੋਟੀ ਨਿਕਲੂ ਵਿੱਚੋਂ।
ਬਾਹਰ ਦੀ ਨਹੀਂ ਚੱਲਣੀ।
ਨਹੀਂ ਆਪਣੀ
ਦੋ ਪੰਡਾ ਚਾਰ ਪੰਡਾ
ਬਾਈਬਲ ਜਾਏਗਾ ਬਾਈ?
ਦੋ ਤਿੰਨ ਪੰਡਾ ਹੋਣਗੀਆਂ ਵਿੱਚ।
ਨਹੀਂ ਬਾਈ, ਬੋਲੋ ਹੀ ਬੋਲੋ।
ਬਾਈਬਲ ਜਾਏਗਾ ਬਾਈ?
ਨਹੀਂ, 350। ਅਰੇ ਪਿੱਛੇ ਯਾਰ ਬਾਈ ਯਾਰ, ਮੈਂ ਤਾਂ ਕਹਿੰਦਾ ਉਹੀ ਤਾਂ ਗੱਲ ਆ ਯਾਰ, ਮਾੜਾ ਪਿੱਛੇ ਉਹ ਵੀ ਖੜੇ ਹੀ ਆ ਯਾਰ ਬਾਈ। 350।
ਹਾਂਜੀ।
55, 60, 65, 70, 80, 85, 90, 95, 400, 5, 10, 15, 20, 25, 425 ਬੋਲਾਂਗੇ ਨਾ?
60,
425 ਰੁਪਏ ਬਾਈ। 400 ਰੁਪਏ ਦੇ ਦਿਓ।
ਲੋ ਵੀ 400 ਤੇ 25 ਰੁਪਏ ਵੀ ਲੱਗੀ। ਬਾਹਰ ਦੀ ਤੂੜੀ ਸੀ ਇਹ ਤੇ ਬਾਕੀ ਤੇ ਬਾਹਰ ਦੀ ਤੂੜੀ ਆ, ਬਾਕੀ ਕੁਆਲਿਟੀ ਠੀਕ ਸੀ ਬਈ।
ਨੰਬਰ ਲਿਖੀ ਬਾਈ। ਹਾਂਜੀ, ਅੰਦਰ ਦੀ ਤੂੜੀ ਬੋਲੋ ਜੀ। ਪੰਡਾਂ ਹੀ ਆ, ਪੰਡਾਂ ਹੀ ਆ।
350 ਫਿਰ।
350 ਹੀ। 60 ਬਾਈਬਲ ਜਾਏਗਾ? ਨਹੀਂ ਜਾਣਾ ਬਾਈ।
ਜਾਵੜੇਗਾ, ਟਰਾਲੀ ਇੱਕ ਹੋਰ ਵੀ ਹੈ, ਕੱਲਾ ਨਹੀਂ ਆਣਾ ਤੂੰ।
ਕੱਲੇ ਨੂੰ ਤਾਂ ਡਰ
ਹੈ ਜਾੜੂਗਾ ਬਾਈ। 60 ਰੁਪਏ ਇੱਧਰ ਬੋਲ। 60, 65, 400, 400, 5, 10, 15, 20, 25, 30, 35, 40, 45, 450, 55, 60, 460 ਬੋਲਾਂਗੇ ਨਾ?
400।
460 ਰੁਪਏ ਬਾਈ, ਇੱਥੇ ਹੀ ਲਾਉਣੀ ਹੈ।
ਲਓ ਵੀ 400 ਤੇ 60 ਰੁਪਏ ਵੀ ਇਹਦਾ ਰੇਟ ਰਿਹਾ। ਤੇ ਬਾਕੀ ਅੰਦਰ ਦੀ ਤੂੜੀ ਬਈ ਇਹ ਸੀਗੀ ਤੇ ਟਰਾਲੀਆਂ ਬਈ ਹਲੇ ਇੱਕ ਜਾਲੀ ਵਾਲੀ ਪਈ ਆ, 2 ਤੇ 2 4 5 6 ਨਗ ਹੋਰ ਪਏ ਹਲੇ ਅੱਗੇ।
ਨਾ 6 ਹੋ ਗਏ। ਇਧਰ ਆ, ਪਹਿਲਾਂ ਲੱਦੀ ਖੜੀ ਆ।
ਹਾਂ, ਤੇ ਹੋਰ ਅੰਦਰ ਹੀ ਖੜੀ ਆ ਡੱਬਾ।
ਹੋਰ ਅੱਜ ਤਾਂ ਨਹੀਂ ਤੋਲੇ ਤੋਂ ਪਤਾ ਲੱਗਣਾ ਕਿੰਨੀ ਹੋਊਗੀ। 15 ਵਾਲੀ ਵੀ ਹੈਗੀ ਆ, 10 ਵਾਲੀ ਵੀ ਹੈਗੀ ਵਿੱਚ। ਅੰਦਾਜ਼ਾ ਅੰਦਰ ਖੜੀ ਸੀ।
ਵਧੀਆ ਹਾਂ, ਹੋਰ ਤੋਂ ਤਾਂ ਬਾਹਰ
ਬਾਹਰ ਤਾਂ ਨਹੀਂ ਖੜੀ ਸੀ, ਫਿੱਟ ਲੱਗੀ ਹੋਵੇ। ਬੋਲੋ ਜੀ।
ਬੋਲੋ ਬੋਲੋ। ਲਾ ਦੇ 300। 300 ਰੁਪਿਆ। 300, 300, 5, 10, 15, 20, 350 ਹੀ, 55, 60, 65, 70, 75, 80, 85, 90, 95, 400, 405, 405 ਬੋਲਾਂਗੇ ਨਾ? 405 ਰੁਪਏ ਬਾਈ। ਕਿੱਧਰ ਗਿਆ?
ਠੀਕ ਹੈ। ਲਓ ਵੀ 400 ਤੇ 5 ਰੁਪਏ ਲੱਗੇ ਵੀ ਇਹ।
ਹੱਸ ਕੇ ਹੋਰ। ਖੜ ਜਾ, ਖੜ ਜਾ, ਖੜ ਜਾ। ਹਾਂ ਲੈ। ਆਹ ਖਾਂ ਕਿਹਦੀ ਆ ਬਾਈ?
ਆਪਣੀ ਆ।
ਅੰਦਰ ਦੀ?
ਬਾਹਰਲੀ।
ਬੋਲੋ ਜੀ। ਗਿੱਲੀ ਗੁੱਲੀ ਤਾਂ ਨਹੀਂ ਬਾਈ?
ਮੈਕਸੀ ਆ, ਬਾਹਰਲੀ ਆ।
ਬਾਲੀ ਨਾ ਨਿਕਲੇ ਵਿੱਚੋਂ।
ਨਹੀਂ ਨਹੀਂ, ਆਹੀ ਚੀਜ਼ ਆ ਜਿਹੜੀ ਬਾਈ ਨਿਕਲੂਗੀ। ਆਹੀ ਚੀਜ਼ ਐਵੇਂ ਤੁਹਾਨੂੰ ਕਹਿ ਦਈਏ ਅੰਦਰ ਦੀ।
ਐ ਨਹੀਂ, ਆਹੀ ਚੀਜ਼ ਨਿਕਲੂਗੀ ਜਿਵੇਂ ਆਹ ਪੰਡਾ
ਯਾਰ ਰੱਖ ਦੇ 300 ਯਾਰ।
ਬਾਈ ਬਾਈਬਲ ਜਾਓਗੇ? ਜਾਊਗਾ। 300 ਰੁਪਿਆ, 300 ਰੁਪਿਆ, 300, 300, 5 ਰੁਪਏ ਬਾਈ, 10 ਰੁਪਏ, 30 ਰੁਪਏ, 40 ਰੁਪਏ, 60 ਰੁਪਏ, 360 ਰੁਪਏ, 65 ਰੁਪਏ, 365 ਰੁਪਏ। ਬੋਲਾਂ ਬਾਈ ਕਿ ਨਾ? 70 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 380 ਰੁਪਏ, 85 ਰੁਪਏ, 90 ਰੁਪਏ, 390 ਬੋਲਾਂਗੇ ਨਾ? 390 ਰੁਪਏ ਬਾਈ।
300 ਤੇ 90 ਰੁਪਏ ਬਈ ਲੱਗੀ ਹੈ ਇਹ ਤੇ ਬਾਹਰ ਦੀ ਤੂੜੀ ਸੀ। ਬਾਕੀ ਵੀ ਅਗਲੀ ਟਰਾਲੀ ਚੈੱਕ ਕਰਾਉਂਦੇ ਆ। ਅੰਦਰ ਦੀ ਤੂੜੀ ਆ ਬਈ ਇਹ ਵੀ, ਤੇ ਬਾਕੀ ਦੇਖਾਂਗੇ ਇਹਦਾ ਕੀ ਰੇਟ ਲੱਗਦਾ ਜਿਹੜਾ।
ਕਿਹਦੀ ਆ ਬਾਈ? ਲਾਇਓ ਤੂੜੀ ਯਾਰ ਬਾਈ।
ਉਧਰੋਂ ਕੱਢ ਦੇ, ਹੋਰ ਵਿੱਚੋਂ ਕੱਢ ਦੇ।
ਅੰਦਰ ਦੀ ਇਹੋ ਜਿਹੀ ਹੈ ਤੂੜੀ ਸਾਰੀ।
415 ਰੁਪਏ।
415 ਰੁਪਏ, 415 ਬੋਲਾਂ ਬਾਈ ਕਿ ਨਾ? 415 ਰੁਪਏ ਬਾਈ।
ਲੋ ਵੀ 400 ਤੇ 15 ਰੁਪਏ ਬਈ ਹੋਈ, ਅੰਦਰ ਦੀ ਤੂੜੀ ਸੀਗੀ। ਤੇ ਬਾਕੀ ਮਗਰ ਵੀ ਤਿੰਨ ਕੁ ਨਗ ਹੋਰ ਰਹਿ ਗਏ, ਤਿੰਨ, ਹਾਂ ਤਿੰਨ ਕੁ ਨਗ ਰਹਿ ਗਏ ਹੋਰ।
ਤੇਰੀ ਆਹ ਨਹੀਂ ਬਾਈ, ਇਹ ਟਰਾਲੀ ਕਿਹਦੀ ਆ?
ਹਾਂ ਹਾਂ, ਕੇਵਲ।
ਨਹੀਂ ਬਾਈ, ਤੇਰਾ ਇੰਨੀ ਕੁ ਲੈ ਜਾਂਦੇ
ਆਲਾ ਲਾਈ ਪਈ ਆ। ਕੇਵਲ ਇਹ 25% ਤੂੜੀ ਦਾਗੀ ਵੀ ਆ, ਪਰ ਇਹ ਦੇਖ
ਦਾਗੀ ਗਏ ਜੀ ਆ, ਵਿਖਾਓ ਫਿਰ।
ਉਹ ਵਿੱਚ ਆ, ਵਿੱਚ ਹੀ ਆ, ਮਿਕਸ ਆ।
ਬਈ ਹਰੇ ਚਾਰੇ ਦਾ ਜਿਹੜਾ ਰੇਟ ਆ 200 ਦੇ ਆਸੇ ਪਾਸੇ ਚੱਲ ਰਿਹਾ, ਕੋਈ 10-20 ਰੁਪਏ ਉੱਤੇ ਤੇ ਕੋਈ ਥੱਲੇ ਹਨਾ।
ਪਰ ਮੈਂ ਪਹਿਲਾਂ ਦੱਸਤਾ, ਫਿਰ ਉੱਥੇ ਬਾਅਦ ਚ ਰੌਲਾ ਪੈ
180 ਤੋਂ ਲੈ ਕੇ 210 ਰੁਪਏ ਤੱਕ ਜਿਹੜਾ
ਤੂੜੀ ਦਾ ਵੇਖ ਲੈ ਬਾਈ, ਬਾਲੀ ਜ਼ਮੀਨ ਨਾ ਹੋਵੇ।
ਨਹੀਂ ਨਹੀਂ, ਐ ਨਹੀਂ,
ਚੱਲ ਰਿਹਾ।
ਹਾਂ
ਐ ਨਹੀਂ ਵਿਕਣੀ, ਪਰ ਫਿਰ ਵੀ ਦਾਗੀ ਹੈ, ਮੈਲੀ ਆ।
ਬਾਈ, ਤੂੜੀ ਵਿੱਚ ਮਾੜੀ ਹੈਗੀ ਆ, ਦੇਖੋ ਇਹਨੂੰ ਵੀ।
250 ਰੱਖ ਦੇ।
250 ਰੁਪਿਆ, 250 ਰੁਪਿਆ, 60 ਰੁਪਏ।
60 ਕਰਦੇ ਵੀਰੇ।
ਹਾਂ ਬਾਈ, 60, 80, 300, 20, 350, 350 ਬੋਲਾਂਗੇ ਨਾ, 350 ਬਾਈ ਜੀ।
80 20
ਲੋ ਵੀ 350 ਰੁਪਈਆ ਬਈ ਲੱਗੀ ਇਹ। ਤੇ ਬਾਕੀ ਮਗਰ ਜਿਹੜੀਆਂ ਤਿੰਨ ਚਾਰ ਟਰਾਲੀਆਂ ਬਈ ਹੋਰ ਖੜੀਆਂ ਹਨ,
ਲਾ ਲੈਣ ਦੇ ਕਰੇ ਬੋਲੀ ਤੇ ਪੁੱਛਣਾ ਕਿ ਬਾਅਦ
ਚਾਰ ਟਰਾਲੀਆਂ ਬਈ ਮਗਰ ਹੋਰ ਆ।
ਉਹ ਤੇ ਤੂੰ ਮੇਰਾ ਪੰਗਾ ਪੈ ਗਿਆ।
ਉਹ ਹਟਦੇ ਹੀ ਨਹੀਂ ਪੰਗਾ, ਭੈਣ ਚੋਦ ਭਰਾ ਉਹਦਾ ਸਿਰੀ ਭੱਜ ਗਿਆ, ਮੈਂ ਕੀ ਕਰਾਂ?
ਸੀਰੀ ਭੱਜ ਗਿਆ, ਉਹ ਕਹਿੰਦਾ ਕੱਲ ਨੂੰ ਲਾਵਾਂਗੇ, ਬਾਅਦ ਚ ਉਹ ਕਹਿੰਦਾ ਕੱਲ ਨੂੰ ਮੰਡੀ ਕੀ ਨਾ
ਠੀਕ ਆ ਬਾਈ, ਬਾਹਰ ਦੀ ਹੈ ਨਾ, ਗਿੱਲੀ ਗੁੱਲੀ ਤਾਂ ਨਹੀਂ ਆ।
ਨਾ ਨਾ ਨਾ,
ਬੋਲੋ ਬਾਈ। 300 ਰੱਖ। 300, 300, 20 ਰੁਪਏ, 25, 350, 54, 70, 75, 375 ਬੋਲਾਂ ਬਈ ਨੇ, 80, 85, 90, 95, 405, 405 ਬੋਲਾਂਗੇ ਨਾ, 405 ਰੁਪਏ ਬਈ।
20 ਕਰ ਦੇ। 3.5 70
ਲੋ ਵੀ 400 ਤੇ 5 ਰੁਪਏ ਬਈ ਇਹ ਟਰਾਲੀ ਲੱਗੀ ਆ, ਮਗਰ ਜਿਹੜੀ ਦੋ ਹੋਰ ਰਹਿ ਗਏ ਨਗ, ਤਿੰਨ ਨਗ ਪਏ ਆ ਵੀ ਹੋਰ ਮਗਰ। ਤੇ ਅੱਜ ਟਰਾਲੀਆਂ ਕਾਫੀ ਜ਼ਿਆਦਾ ਆਈਆਂ ਸੀਗੀਆਂ।
ਬੰਦਾ ਲੋਨ ਲੂਣ ਵਾਲਾ ਹੈਗਾ?
ਆ ਦੇ ਯਾਰ, ਹਾਈਵੇ ਦੇ ਉੱਤੇ
ਉਹ ਜਾਏਗਾ। ਹਾਂ ਬਾਈ,
ਰੀਣ ਵਾਲੀ ਆ, ਰੀਣ ਵਾਲੀ।
ਤੁਹਾਡੇ ਸਾਹਮਣੇ ਆ ਬਾਈ, ਚਿੱਟੀ ਤੂੜੀ ਆ। ਅੰਕਲ ਵੇਖ ਲਈ ਸਾਦਾ ਲੈਣੀ ਆ। 400 ਰੁਪਿਆ ਯਾਰ, 5, 10, 15, 20, 25, 425 ਬੋਲਾਂਗੇ ਨਾ। ਨਹੀਂ ਇੱਧਰ
ਲੋ ਵੀ 400 ਤੇ 25 ਰੁਪਏ ਵੀ ਲੱਗੀ ਹੈ, ਮਗਰ ਦੋ ਟਰਾਲੀਆਂ ਹੋਰ ਰਹਿ ਗਈਆਂ ਤੇ ਦੇਖਾਂਗੇ ਵੀ ਇਹਨਾਂ ਦਾ ਕੀ ਰੇਟ ਜਾਂਦਾ।
ਕਿਹਦੀ ਆ ਬਾਈ ਇਹ?
ਆ ਗਏ ਹੈਗੇ ਆ ਤਾਂ
ਉਹ ਬਾਈ ਕਿਹਦੀ ਆ?
ਜਾਣਾਂਗੇ ਕੀ ਆ।
ਪਿੰਡ ਹੀ ਆ ਸ਼ਹਿਰ ਦੀ ਦੇ ਨਾਲ ਸ਼ਹਿਰ ਵਾਲੇ ਨੇ ਨਾਲ ਹੀ ਦਾ ਫਿਰ ਕਰਾਂਗੇ ਕੋਈ ਹੱਲ, ਲੈਣ ਵਾਲੇ ਬਥੇਰੇ ਆ।
ਸ਼ਹਿਰ ਵਾਲੇ ਬਥੇਰੇ ਖੜੇ ਆ ਭਰਾਵਾ।
ਕੋਟਕਪੂਰਾ ਦੀ ਮੰਡੀ ਦੇ ਵਿੱਚ ਲਾਈਵ ਤਸਵੀਰਾਂ ਤੂੜੀ ਦੀ
ਆ ਬੱਬਾ ਲੈਣਾ।
ਜਿਹੜੇ ਤੂੜੀ ਖਰੀਦਣ ਆਏ ਆ, ਵੇਚਣ ਆਏ ਆ, ਸੋ ਸਾਰੇ ਇੱਥੇ ਮੌਜੂਦ ਨੇ। ਤੇ ਬੋਲੀ ਅਗਲੀ ਦੀ ਸਟਾਰਟ।
ਅੰਬੇ ਤੂੜੀ ਆ ਬਾਈ, ਗਿੱਲੀ ਗੁੱਲੀ ਦਾ ਨਹੀਂ ਵਿੱਚ?
ਨਹੀਂ ਬਾਈ, ਜਮਾ ਸਹੀ ਹੈ।
ਬੋਲੋ ਬਾਈ। ਆ ਲੈ। ਬੋਲੋ ਹੀ ਬੋਲੋ। 400 ਰੁਪਿਆ, 400, 400, 400।
ਮੈਂ ਤਾਂ ਦੇਵਾਂਗੇ।
ਹੈਂ?
300।
35 ਰੁਪਏ।
40 ਕਰਦੇ ਆ।
450, 450, 60। ਆਵੇ ਖੜਾ।
ਹਜੇ ਤਾਂ ਕਰੀ ਜਾਂਦੇ ਤਿਆਰੀ ਕਰਦੇ ਪੁੱਤ, ਹਜੇ ਕਰਾ 2 ਮਿੰਟ ਠਹਿਰ ਜਾ, ਗਰਮ ਕਰ ਲੈ।
65। 70।
ਤੁਹਾਨੂੰ ਕੌਲ ਕੇ ਤੜਕੇ ਤੜਕੇ ਨਾ ਆਇਆ ਕਰੋ।
75।
ਕੰਮ ਨਹੀਂ ਚੱਲਿਆ ਸਾਡਾ।
80।
ਫੋਟੋ ਬਣੀ ਜਾਂਦੀ।
480 ਬੋਲਾਂਗੇ ਨਾ? 480 ਰੁਪਏ ਬਾਈ ਇੱਥੇ ਲਾਉਣੀ ਹੈ।
ਲੋ ਵੀ ਹੜੰਬੇ ਤੂੜੀ ਸੀ ਤੇ 400 ਤੇ 80 ਰੁਪਏ ਵੀ ਰੇਟ ਰਿਹਾ ਤੇ ਲਾਸਟ ਇੱਕ ਟਰਾਲੀ।
ਪਈ ਹੋਣੀ ਤੁਹਾਡੇ ਤਾਂ ਇਹ।
ਲਾਸਟ ਟਰਾਲੀ ਤੇ ਪਹੁੰਚੇ ਹੈਗੇ ਆ। ਸੋ ਢਿਲਵਾਂ ਟੈਲੀਵਿਜ਼ਨ ਤੇ ਤੁਸੀਂ ਲਾਈਵ ਤਸਵੀਰਾਂ ਤੂੜੀ ਦੀ ਬੋਲੀ ਦੀਆਂ ਕੋਟਕਪੂਰਾ ਮੰਡੀ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ। ਸੋ ਇੱਥੇ ਵੀਰ ਖੜੇ ਨੇ, ਕੁਝ ਆਪਣੀਆਂ ਤੂੜੀ ਦੀਆਂ ਟਰਾਲੀਆਂ ਲੈ ਕੇ ਆਏ ਆ, ਕੋਈ ਖਰੀਦਣ ਵਾਲਾ ਆਇਆ ਹੈਗਾ। ਸੋ
ਚੱਲ ਵੀ ਕੇਵਲਾ ਪੁੱਛਿਆ ਪੁੱਛਾਇਆ।
ਲਾਈਵ ਤਸਵੀਰਾਂ ਰਾਹੀਂ ਦੇਖ ਰਹੇ ਹੋ ਕੋਟਕਪੂਰਾ ਦੀ ਮੰਡੀ।
ਪੁੱਛ ਲਿਆ ਬਾਈ ਨੂੰ ਮੈਂ। ਤੇਰੇ ਤੋਂ ਪਹਿਲਾਂ।
ਵੀਡੀਓ ਨੂੰ ਲਾਈਕ ਆ ਜਿਹੜਾ ਉਹ ਜ਼ਰੂਰ ਕਰਕੇ ਜਾਇਆ।
300 ਆ ਬਾਈ। ਅੰਦਰ ਦੀ ਆ?
ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। 400, 10, 30, 35, 435। ਹਾਂ ਬਈ, ਬੋਲਾਂਗੇ ਨਾ? 40, 45, 445 ਬੋਲਦਾ ਕੋਈ? 445 ਰੁਪਏ ਬਾਈ।
ਲੋ ਲਾਸਟ ਟਰਾਲੀ ਸੀ ਬਈ, 400 ਤੇ 45 ਰੁਪਏ ਬਈ ਰੇਟ ਰਿਹਾ ਇਹਦਾ। ਤੇ ਬਾਕੀ ਵੀ ਅੱਜ ਲਗਭਗ ਜਿਹੜਾ ਰੇਟ ਸੀਗਾ 350 ਤੋਂ ਲੈ ਕੇ ਤੇ 450 ਦੇ ਆਸ-ਪਾਸ ਚੱਲ ਮੰਨ ਸਕਦੇ ਹਾਂ, 475 ਰੁਪਏ ਤੱਕ ਵੀ ਗਿਆ। ਤੇ ਟਰਾਲੀਆਂ ਜਿਹੜੀਆਂ ਅੱਜ ਲਗਭਗ ਜਿਹੜੀਆਂ ਵੀ 16 17 ਨਗ ਜਿਹੜੇ ਆਏ ਸੀਗੇ।
ਤੇ ਬਾਕੀ ਬਈ ਰੇਟ ਜਿਹੜਾ ਕੱਲ ਜਿੰਨਾ ਹੀ ਰਿਹਾ, ਉੱਥੇ ਹੀ ਰੇਟ ਰਿਹਾ। ਤੇ ਬਾਕੀ ਤੂੜੀ ਅੱਜ ਬਹੁਤ ਜ਼ਿਆਦਾ ਆਈ ਸੀਗੀ ਤੇ ਰੇਟ ਵੀ ਉਹੀ 400 ਤੋਂ ਲੈ ਕੇ, 350 ਤੋਂ ਲੈ ਕੇ ਵੀ 500 ਦੇ ਵਿੱਚ ਵਿੱਚ ਜਿਹੜੀਆਂ ਟਰਾਲੀਆਂ ਵਿਕੀਆਂ, 475 ਕਹਿ ਲਈਏ ਤੇ 450 ਦੇ ਨੇੜੇ ਤੇੜੇ ਜਿਹੜੀਆਂ ਜ਼ਿਆਦਾ ਨਗ ਵਿਕੇ ਆ। ਤੇ ਅੰਦਰ ਦੀ ਤੂੜੀ ਵੀ ਜ਼ਿਆਦਾਤਰ ਆਉਂਦੀ ਆ। ਤੇ ਬਾਕੀ ਬਈ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ, 180 ਰੁਪਏ ਤੋਂ ਲੈ ਕੇ ਤੇ 200 ਜਿਹੜਾ 10 ਕੁ ਰੁਪਏ ਦੇ ਆਸ-ਪਾਸ ਜਿਹੜਾ ਕੱਲ ਹਰਾ ਚਾਰਾ ਵਿਕਿਆ। ਤੇ ਨਗ ਵੀ ਹਰੇ ਚਾਰੇ ਦੇ ਵੀ ਜਿਹੜੇ ਆਉਂਦੇ ਆ 10-12 ਤੋਂ ਲੈ ਕੇ ਵੀ 14-15 ਨਗ ਆ ਜਾਂਦੇ ਆ ਡੇਲੀ ਦੇ। ਤੇ ਬਾਕੀ ਬਈ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਵੇਖਣ ਦੇ ਲਈ। ਤੇ ਸਵੇਰੇ ਬਈ ਜਿਹੜੀ 7:30 ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ ਤੇ ਹਰੇ ਚਾਰੇ ਦੀ ਵੀ 11 ਵਜੇ ਤੇ ਬਾਸਮਤੀ ਦੀ ਵੀ ਜਿਹੜੀ ਲਗਭਗ 11 ਕੁ ਵਜੇ ਬੋਲੀ ਸ਼ੁਰੂ ਹੁੰਦੀ ਆ। ਤੇ ਬਾਕੀ ਬਾਸਮਤੀ ਦੀ ਮੰਡੀ 'ਚ ਵੇਹਣੇ ਆਪਾਂ ਕੀ ਰੌਣਕ ਮੇਲਾ।
ਚੱਲੀਏ।
ਅੱਛਾ। ਰਾਜਵਿੰਦਰ ਕਿੱਥੇ ਆ? ਲਓ ਬਈ, ਦੇਖਦੇ ਆ, ਚੱਲੇ ਆ ਕੋਟਕਪੂਰੇ ਮੰਡੀ ਦੇ ਵਿੱਚ ਬਾਸਮਤੀ ਤੇ।
ਲਾਈਵ ਹੀ ਹਾਲੇ।
ਹਾਂ, ਪੱਕਿਆ।